ਸਤਲੁਜ ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕਮਲਜੀਤ ਕੌਰ, ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਖਾਸ ਪੇਸ਼ਕਸ਼ ਦੇ ਵਿੱਚ ਅੱਜ ਗੱਲਬਾਤ ਕਰਾਂਗੇ ਕਾਂਗਰਸ ਤੋਂ ਭਾਜਪਾ ਚ ਗਏ ਰਵਨੀਤ ਬਿੱਟੂ ਦੇ ਸੁਰ ਕਿਸ ਤਰ੍ਹਾਂ ਬਦਲਦੇ ਨੇ। ਇੱਕ ਸਮਾਂ ਸੀ ਜਦੋਂ ਰਵਨੀਤ ਬਿੱਟੂ ਬੰਦੀ ਸਿੰਘਾਂ ਦੀ ਰਿਹਾਈ ਦਾ ਪੁਰਜ਼ੋਰ ਵਿਰੋਧ ਕਰਦੇ ਸੀ, ਪਰ ਇੱਕ ਅੱਜ ਦਾ ਸਮਾਂ ਹੈ ਕਿ ਕੇਂਦਰ ਦੇ ਵਿੱਚ ਮੰਤਰੀ ਬਣਨ ਤੋਂ ਬਾਅਦ ਰਵਨੀਤ ਬਿੱਟੂ ਹੁਣ ਬੰਦੀ ਸਿੰਘਾਂ ਨੂੰ ਰਿਹਾ ਕਰਾਉਣ ਦਾ ਇਰਾਦਾ ਜ਼ਾਹਿਰ ਕਰ ਰਹੇ ਨੇ। ਆਖਿਰਕਾਰ ਉਹਨਾਂ ਦੇ ਬਿਆਨ ਲਗਾਤਾਰ ਆ ਰਹੇ ਨੇ, ਇਸ ਬਿਆਨ ਦੇ ਮਾਇਨੇ ਕੀ ਨੇ? ਕਿਸ ਤਰ੍ਹਾਂ ਰਵਨੀਤ ਬਿੱਟੂ ਇੱਕਦਮ ਯੂ ਟਰਨ ਲੈਂਦੇ ਨੇ? ਕਿਸ ਤਰ੍ਹਾਂ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਉਹ ਐਂਟਰੀ ਕਰਨਾ ਚਾਹੁੰਦੇ ਨੇ ਜਾਂ ਬੀਜੇਪੀ ਕਿਸ ਤਰ੍ਹਾਂ ਪੋਲਿਟਿਕਸ ਨੂੰ ਰੰਗਤ ਦੇਣ ਦੀ ਕੋਸ਼ਿਸ਼ ਕਰਦੀ ਹੈ? ਸੋ ਇਹਨਾਂ ਤਮਾਮ ਸਵਾਲਾਂ ਦੇ ਜਵਾਬ ਲੈਣ ਦੀ ਜਿਹੜੀ ਅਸੀਂ ਕੋਸ਼ਿਸ਼ ਕਰਾਂਗੇ, ਸਾਡੇ ਨਾਲ ਮੌਜੂਦ ਨੇ ਰਾਜਨੀਤਿਕ ਮਾਹਰ ਪ੍ਰੀਤਮ ਸਿੰਘ ਰੁਪਾਲ ਸਰ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਸਰ, ਕਾਂਗਰਸੀ ਤੋਂ ਭਾਜਪਾਈ ਬਣੇ ਰਵਨੀਤ ਬਿੱਟੂ ਅਕਸਰ ਆਪਣੇ ਬਿਆਨਾਂ ਕਰਕੇ ਚਰਚਾ 'ਚ ਰਹਿੰਦੇ ਸੀ, ਪਰ ਹੁਣ ਜੋ ਉਹਨਾਂ ਨੇ ਬਿਆਨ ਦਿੱਤਾ ਹੈ ਉਹ ਬਿਲਕੁਲ ਹੀ ਉਹਨਾਂ ਦੀ ਪਹਿਲੇ ਬਿਆਨਾਂ ਨਾਲੋਂ ਹਟ ਕੇ ਹੈ। ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ, ਉਹ ਖੁਦ ਇਸ ਮੁੱਦੇ ਨੂੰ ਚੱਕਣਗੇ, ਖੁਦ ਹੈਲਪ ਕਰਨਗੇ। ਖਾਸ ਤੌਰ ਤੇ ਬਲਵੰਤ ਸਿੰਘ ਰਾਜੋਆਣਾ ਦੇ ਲਈ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੇ ਰਾਜੋਆਣਾ ਦੀ ਰਿਹਾਈ ਹੁੰਦੀ ਹੈ ਤਾਂ ਸਾਨੂੰ ਤੇ ਸਾਡੇ ਪਰਿਵਾਰ ਨੂੰ ਕੋਈ ਪ੍ਰੋਬਲਮ ਨਹੀਂ ਹੈ। ਆਖਿਰਕਾਰ ਕਿਸ ਤਰ੍ਹਾਂ ਇੱਕਦਮ ਕੇਂਦਰ 'ਚ ਮੰਤਰੀ ਬਣ ਜਾਂਦੇ ਆ ਰਵਨੀਤ ਬਿੱਟੂ ਦੇ ਜਿਹੜੇ ਸੁਰ ਨੇ ਉਹ ਬਦਲ ਜਾਂਦੇ ਨੇ?
ਦੇਖੋ ਕਮਲਜੀਤ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਰਵਨੀਤ ਬਿੱਟੂ ਨੇ ਜੇ ਗੱਲਾਂ ਕੀਤੀਆਂ ਨੇ, ਚਲੋ ਸਾਰੇ ਮੀਡੀਆ ਦੇ ਵਿੱਚ ਆਈਆਂ ਨੇ, ਦਿਲੋਂ ਕੀਤੀਆਂ ਨੇ, ਉਹ ਸੱਚੀ ਮੁੱਚੀ ਕਰਨਾ ਚਾਹੁੰਦੇ ਨੇ।
ਹੂੰ
ਮੈਂ ਸਮਝਦਾ ਕਿ ਇਸ ਗੱਲ ਦਾ welcome ਕੀਤਾ ਜਾਣਾ ਚਾਹੀਦਾ, ਕਿਉਂਕਿ ਲੜਾਈ ਝਗੜੇ ਭਾਵੇਂ ਵਿਵਾਦ ਦੇ ਵਿੱਚ ਹੋਣ, ਭਾਵੇਂ ਫੀਲਡ ਦੇ ਵਿੱਚ ਬੰਦੂਕਾਂ ਨਾਲ ਹੋਣ, ਤੋਪਾਂ ਨਾਲ ਹੋਣ, ਉਹ ਮਨੁੱਖਤਾ ਲਈ ਬਹੁਤ ਖਤਰਨਾਕ ਹੁੰਦੇ ਆ।
ਹੂੰ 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 ਹੂੰ
ਤੇ ਜੇ ਗੱਲ ਇਹ ਹੈ ਕਿ ਗੱਲਬਾਤ ਸੰਵਾਦ ਦੇ ਨਾਲ, ਖੈਰ ਸਾਡਾ ਕਿਉਂਕਿ ਸਿੱਖੀ ਦਾ ਤਾਂ ਸਿੱਖ ਜਿਹੜਾ ਹੈਗਾ ਸਿਧਾਂਤ ਹੀ ਇਹ ਕਹਿੰਦਾ ਕਿ ਤੁਸੀਂ ਜਿਹੜੀ ਹੈ ਸੰਵਾਦ ਦੇ ਨਾਲ ਗੱਲਬਾਤ ਦਾ ਹੱਲ ਲੱਭੋ, ਲੜਾਈ ਝਗੜਾ ਕੋਈ ਹੱਲ ਨਹੀਂ ਹੈ।
ਹੂੰ ਹੂੰ ਹੂੰ
ਮੈਂ ਸਮਝਦਾ ਕਿ ਇਸ ਗੱਲ ਨੂੰ ਜਿਹੜਾ ਹੈਗਾ ਸਵਾਗਤ ਕਰਨਾ ਚਾਹੀਦਾ, ਜਿਹੜਾ ਹੈਗਾ ਬਿੱਟੂ ਹੋਰਾਂ ਦੀ ਗੱਲ ਨੂੰ, ਕਿ ਉਹ ਜਿੱਦਾਂ ਉਹਨਾਂ ਨੇ ਕਿਹਾ ਕਿ ਉਹ ਗੱਲਬਾਤ ਕਰਨਗੇ, ਬੰਦੀ ਸਿੰਘਾਂ ਦੀ ਰਿਹਾਈ ਲਈ ਵੀ ਕੰਮ ਕਰਨਗੇ, ਤੇ ਉਹ ਜੋ ਖਡੂਰ ਸਾਹਿਬ ਤੋਂ ਜਿੱਤੇ ਨੇ ਹੁਣ ਐਮ ਪੀ ਅੰਮ੍ਰਿਤਪਾਲ, ਉਹਦੇ ਪਰਿਵਾਰ ਨਾਲ ਵੀ ਗੱਲ ਕਰਨਗੇ।
ਹੂੰ ਹੂੰ ਐਮਪੀ ਅੰਮ੍ਰਿਤਪਾਲ। ਹੂੰ
ਮੈਂ ਸਮਝਦਾ ਕਿ ਹੋਣੀ ਚਾਹੀਦੀ ਹੈ ਗੱਲਬਾਤ, ਇਹ ਪਹਿਲਾਂ ਹੀ ਹੋਣੀਆਂ ਚਾਹੀਦੀਆਂ ਸੀ।
ਹੂੰ
ਤੇ ਪਰ ਹੁਣ ਜਿਹੜੀ ਇੱਕ ਗੱਲ ਜਿਹੜੀ ਥੋੜ੍ਹੀ ਸਮਝ ਤੋਂ ਬਾਹਰ ਹੈ ਕਿ ਜਦੋਂ ਤੱਕ ਰਵਨੀਤ ਬਿੱਟੂ ਕਾਂਗਰਸ ਦੇ ਵਿੱਚ ਸੀ ਉਦੋਂ ਉਹਨਾਂ ਦਾ ਸੁਰ ਹੋਰ ਸੀ, ਤੇ ਹੁਣ ਜਦੋਂ ਬੀਜੇਪੀ ਦੇ ਵਿੱਚ ਆਏ ਨੇ ਤਾਂ ਉਹਨਾਂ ਦਾ ਜਿਹੜਾ ਸੁਰ ਇੱਕੋ ਦਮ ਕਿਵੇਂ ਬਦਲ ਗਿਆ, ਤੇ ਇਹ ਇੱਕ ਗੱਲ ਜ਼ਰੂਰ ਜਿਹੜੇ ਸਵਾਲ ਸਾਡੇ ਸਾਹਮਣੇ ਆਉਂਦੇ ਨੇ।
ਹੂੰ ਬਿਲਕੁਲ, ਹੂੰ ਹੂੰ
ਹਾਲਾਂਕਿ ਕਾਂਗਰਸ ਨੇ ਤਾਂ ਬਹੁਤ ਸਮਾਂ ਪਹਿਲਾਂ ਇਹ ਗੱਲਬਾਤ ਵਾਲਾ ਜਿਹੜਾ ਸੀਗਾ ਆਪਣਾ ਗੱਲ ਅਪਣਾ ਲਈ ਸੀ।
ਹੂੰ ਹੂੰ
ਇੱਥੋਂ ਤੱਕ ਕਿ ਰਾਹੁਲ ਗਾਂਧੀ ਨੇ, ਪ੍ਰਿਯੰਕਾ ਗਾਂਧੀ ਨੇ ਜਦੋਂ ਰਾਜੀਵ ਗਾਂਧੀ ਦੇ ਜਿਹੜੇ ਕਾਤਲ ਸੀ ਤੇ ਉਹਨਾਂ ਨੂੰ ਮਾਫ ਕਰਨ ਦੀ ਗੱਲ ਕੀਤੀ, ਬਕਾਇਦਾ ਮਾਫ ਕਰਨ ਦੀ, ਉਹ ਬਿਆਨਾਂ 'ਚ ਨਹੀਂ ਕੀਤੀ, ਉਹਨਾਂ ਨੂੰ ਮਾਫ ਕਰਵਾਇਆ ਵੀ।
ਹੂੰ ਬਿਲਕੁਲ ਮਾਫੀ ਦਵਾਈ ਸੀ। ਹੂੰ ਹੂੰ ਹੂੰ
ਤੇ ਉਦੋਂ ਤੋਂ ਹੀ ਉਹ ਇਹ ਗੱਲ ਵੀ ਕਹਿੰਦੇ ਆਏ ਸੀ ਕਿ ਜਿਹੜਾ ਬੇਅੰਤ ਸਿੰਘ ਕਤਲ ਹੋਇਆ ਬੇਅੰਤ ਸਿੰਘ ਦਾ, ਤੇ ਉਹਦੇ ਜਿਹੜੇ ਮਾਮਲੇ ਦੇ ਵਿੱਚ ਜਿਹੜੇ ਬੰਦੀ ਨੇ ਤੇ ਲੰਬੇ ਸਮੇਂ ਤੋਂ, ਜਿਵੇਂ ਰਾਜੋਆਣਾ ਨੂੰ ਤਾਂ ਫਾਂਸੀ ਦੀ ਸਜ਼ਾ ਹੋਈ ਹੋਈ ਹੈ, ਤੇ ਵੀ ਉਹਨਾਂ ਨੂੰ ਵੀ ਜਿਹੜਾ ਮਾਫ ਕਰ ਦੇਣਾ ਚਾਹੀਦਾ, ਕਿਉਂਕਿ ਜਦੋਂ ਪਰਿਵਾਰ ਮਾਫ ਕਰਦਾ ਉਹਦੇ ਬਹੁਤ ਵੱਡੇ ਗਹਿਰੇ ਅਰਥ ਹੁੰਦੇ ਨੇ।
ਹੂੰ ਹੂੰ ਬਿਲਕੁਲ, ਹੂੰ ਬਿਲਕੁਲ, ਇਹੀ ਸਮਝ ਨਹੀਂ ਆਉਂਦੀ ਕਿ ਰਵਨੀਤ ਬਿੱਟੂ ਹੁਣ ਤੱਕ ਕਹਿੰਦੇ ਰਹੇ ਸੀਗੇ ਕਿ ਜੇ ਰਾਜੋਆਣਾ ਦੀ ਸਜ਼ਾ ਮਾਫੀ ਦੀ ਗੱਲ ਹੋਈ ਤਾਂ ਮੈਂ ਭੁੱਖ ਹੜਤਾਲ ਤੇ ਬੈਠੂੰਗਾ, ਮੈਂ ਕਿਸੇ ਵੀ ਹਾਲਤ 'ਚ ਰਾਜੋਆਣਾ ਨੂੰ ਜੇਲ੍ਹ ਤੋਂ ਬਾਹਰ ਨਹੀਂ ਆਉਣ ਦੇਣਾ, ਤੇ ਅੱਜ ਕਹਿ ਰਹੇ ਨੇ ਕਿ ਮੈਨੂੰ ਤੇ ਮੇਰੇ ਪਰਿਵਾਰ ਨੂੰ ਰਾਜੋਆਣਾ ਦੀ ਰਿਹਾਈ ਤੋਂ ਕੋਈ ਪ੍ਰੋਬਲਮ ਨਹੀਂ, ਬਲਕਿ ਮੈਂ ਤੇ ਹੈਲਪ ਕਰਾਂਗਾ ਹੁਣ।
ਨਹੀਂ ਦੇਖੋ, ਇਹ ਹੁਣ ਹੁਣ ਇਹ ਗੱਲ ਤਾਂ ਦੇਖੋ ਇਹੀ ਸਮਝ ਤੋਂ ਬਾਹਰ ਹੈ।
ਹੂੰ
ਇਹਦੇ ਤੇ ਹੁਣ ਜੇ ਆਪਾਂ ਕੋਈ ਇਦਾਂ ਦੀ ਟਿੱਪਣੀ, ਕਿਉਂਕਿ ਜਿੰਨਾ ਚਿਰ ਕੋਈ ਕਿਸੇ ਕਿਸਮ ਦੀ ਇਨਪੁਟ ਬੀਜੇਪੀ ਵੱਲੋਂ ਨਹੀਂ ਆਉਂਦੀ, ਹੁਣ ਇਹ ਸਮਝਿਆ ਜਾਵੇ ਕਿ ਉਹਨਾਂ ਦਾ ਜ਼ਾਤੀ ਬਿਆਨ ਹੈ ਕਿ ਬੀਜੇਪੀ ਦੀ ਇਹ ਨੀਤੀ ਹੈ ਇੱਕ ਕਿ ਪੰਜਾਬ ਦੇ ਵਿੱਚ ਇਸ ਤਰੀਕੇ ਦੇ ਨਾਲ ਤੁਸੀਂ ਜਿਹੜਾ ਹੈਗਾ ਆਪਣੀ ਰਾਜਨੀਤੀ ਕਰੋ।
ਹਾਂ ਬਿਲਕੁਲ ਨਹੀਂ ਆਉਂਦੀ। ਹੂੰ ਹੂੰ ਹੂੰ
ਹਾਲਾਂਕਿ ਬੀਜੇਪੀ ਜਾਂ ਕਾਂਗਰਸ ਦਾ ਜਿਹੜਾ ਹੁਣ, ਕਿਉਂਕਿ ਪੂਰੀ ਖੇਡ ਤਾਂ ਪੂਰੇ ਦੇਸ਼ ਦੇ ਵਿੱਚ ਇਹਨਾਂ ਦੋਨਾਂ ਪਾਰਟੀਆਂ ਦੀ ਜਿਹੜੀ ਵੱਡੀ ਖੇਡ ਹੈ, ਕਿਉਂਕਿ ਉਹ ਕਾਂਗਰਸ ਨੂੰ ਇਸ ਗੱਲ ਦੀ ਸਮਝ ਆ ਗਈ ਕਿ ਉਹ ਇਦਾਂ ਹੁਣ ਨਹੀਂ ਚੱਲ ਸਕਦੇ।
ਹੂੰ ਹੂੰ ਹੂੰ
ਚੱਲਦੇ ਰਹੇ ਨੇ ਰਾਜੀਵ ਗਾਂਧੀ ਤੱਕ, ਇਸ ਤੋਂ ਅੱਗੇ ਨਰਸਿਮਹਾ ਰਾਓ ਤੱਕ ਕਾਂਗਰਸ ਇਦਾਂ ਚੱਲਦੀ ਰਹੀ ਹੈ ਜਿਵੇਂ ਹੁਣ ਬੀਜੇਪੀ ਚੱਲਦੀ ਹੈ।
ਹੂੰ ਚੱਲ ਰਹੀ ਹੈ।
ਤੇ ਉਹਨਾਂ ਨੂੰ ਇਹ ਸਮਝ ਆ ਗਈ ਕਿ ਕਿਵੇਂ ਖੇਤਰੀ ਧਿਰਾਂ ਦੇ ਨਾਲ ਮਿਲ ਕੇ ਤਾਂ ਤੁਸੀਂ ਜਿਹੜਾ ਹੈਗਾ ਇਸ ਦੇਸ਼ ਦੇ ਵਿੱਚ ਆਪਣੀ ਰਾਜਨੀਤੀ ਕਰ ਸਕਦੇ ਹੋ। ਮੈਂ ਸਮਝਦਾ ਕਿ ਰਾਜ ਸੱਤਾ ਤੇ ਕਾਬਜ਼ ਹੋਣਾ, ਰਾਜ ਸੱਤਾ 'ਚ ਰਹਿਣਾ, ਇਹ ਕੋਈ ਬਹੁਤੀ ਕੋਈ ਵੱਡੀ ਗੱਲ ਨਹੀਂ।
ਹੂੰ ਹੂੰ
ਹੁਣ ਬੀਜੇਪੀ ਵਾਲੇ ਜ਼ਰੂਰ ਇਹ ਕੱਛਾਂ ਵਜਾ ਰਹੇ ਨੇ ਕਿ ਦੇਖੋ ਜੀ ਤੀਜੀ ਵਾਰ ਪ੍ਰਧਾਨ ਮੰਤਰੀ ਬਣ ਗਏ ਮੋਦੀ ਜੀ।
ਹੂੰ ਹੂੰ
ਠੀਕ ਹੈ, ਨੰਬਰਾਂ ਦੀ ਖੇਡ ਹੈ, ਉਹਦੇ ਵਾਸਤੇ ਤੁਸੀਂ ਕੋਈ ਵੀ ਢੰਗ ਤਰੀਕੇ ਅਪਣਾਉਂਦੇ ਹੋ ਤੇ ਉਹ ਕਾਂਗਰਸ ਵੀ ਅਪਣਾਉਂਦੀ ਰਹੀ ਹੈ ਤੇ ਬੀਜੇਪੀ ਵੀ ਅਪਣਾਉਂਦੀ ਰਹੀ ਹੈ। ਉਹਦੇ ਲਈ ਕਿੰਨੇ ਹਰਬੇ ਤੁਸੀਂ ਜਿਹੜੇ ਹੈਗੇ ਉਹ ਤਰੀਕੇ ਵਰਤਦੇ ਹੋ, ਉਹਦੇ 'ਚ ਅਸੀਂ ਬਹੁਤਾ ਨਹੀਂ ਜਾਂਦੇ ਕਿਉਂਕਿ ਸਾਰਿਆਂ ਨੂੰ ਪਤਾ ਹੈ ਉਹ।
ਹੂੰ ਹੂੰ ਹੂੰ
ਤੇ ਪਰ ਇਹ ਹੈ ਕਿ ਰਵਨੀਤ ਬਿੱਟੂ ਨੂੰ ਜੇ ਬੀਜੇਪੀ ਵੱਲੋਂ ਇਸ਼ਾਰਾ ਹੈ ਇਸ ਗੱਲ ਦਾ, ਤਾਂ ਫਿਰ ਇਹ ਗੱਲ ਜ਼ਰੂਰ ਹੈ ਕਿ ਰਵਨੀਤ ਬਿੱਟੂ ਨੂੰ ਬੀਜੇਪੀ ਜਿਹੜਾ ਹੈ ਪੰਜਾਬ ਦਾ ਵੱਡਾ ਆਗੂ ਬਣਾਉਣਾ ਚਾਹੁੰਦੀ ਹੈ।
ਹੂੰ
ਇਹ ਇਹ ਜ਼ਰੂਰ ਜੇ ਜੇ ਬੀਜੇਪੀ ਵੱਲੋਂ ਹੈ, ਕਿਉਂਕਿ ਕੋਈ ਸਮਾਂ ਇਹ ਸੀ ਕਿ ਰਵਨੀਤ ਜਿਹੜਾ ਨਵਜੋਤ ਸਿੱਧੂ ਸੀ, ਇੱਕ ਪੱਗ ਵਾਲਾ ਬੰਦਾ ਬੀਜੇਪੀ ਨੇ ਸਭ ਤੋਂ ਪਹਿਲਾਂ ਉਹ ਲਾਇਆ।
ਹੂੰ ਬਿਲਕੁਲ ਇਹੀ ਚਰਚਾਵਾਂ। ਹੂੰ
ਪਹਿਲਾਂ ਵੀ ਹੁੰਦੇ ਸੀ, ਐਸੀ ਗੱਲ ਨਹੀਂ, ਪਰ ਕਿਉਂਕਿ ਪਰ ਜ਼ਿਆਦਾ ਜਿਹੜੀ ਬੀਜੇਪੀ ਦੀ ਵੋਟ ਬੈਂਕ ਸੀ ਜਿਹੜਾ ਉਹ ਹਿੰਦੂ ਬੈਲਟ ਸੀ ਜਾਂ ਉਹ ਪਾਕਟ ਸੀ ਤੇ ਉਹੀ ਲੀਡਰ ਸੀ।
ਹੂੰ ਹੂੰ ਹੂੰ
ਹਿੰਦੂ ਹੋਣਾ, ਸਿੱਖ ਹੋਣਾ, ਮੁਸਲਮਾਨ ਹੋਣਾ, ਉਹ ਇੱਕ ਬਿਲਕੁਲ ਇੱਕ ਵੱਖਰੀ ਗੱਲ ਹੈ, ਪਰ ਤੁਸੀਂ ਰਾਜਨੀਤੀ ਕਿੱਦਾਂ ਦੀ ਕਰਦੇ ਹੋ ਤੇ ਇਹ ਤੇ ਗੱਲ ਬਹੁਤ ਨਿਰਭਰ ਕਰਦਾ।
ਹੂੰ ਹੂੰ ਹੂੰ
ਜੇ ਹੁਣ ਉਹ ਨਵਜੋਤ ਸਿੱਧੂ ਨੂੰ ਵੀ ਇੱਕ ਵਾਰੀ ਇਹ ਉਹਨਾਂ ਨੇ ਸਬਜ਼ ਬਾਗ ਵਿਖਾਏ ਸੀ ਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦਾ ਮੁੱਖ ਮੰਤਰੀ ਨਵਜੋਤ ਸਿੱਧੂ ਹੋਵੇ, ਤੇ ਇਹੀ ਸਬਜ਼ ਬਾਗ ਮੇਰਾ ਖਿਆਲ ਹੈ ਹੁਣ ਬਿੱਟੂ ਨੂੰ ਵੀ ਵਿਖਾਏ ਨੇ, ਕਿਉਂਕਿ ਸੁਪਨੇ ਲੈ ਰਿਹਾ ਬਿੱਟੂ ਪੰਜਾਬ ਦੇ ਮੁੱਖ ਮੰਤਰੀ ਬਣਨ ਦੇ।
ਹੂੰ ਬਿਲਕੁਲ। ਹੂੰ
ਚਲੋ ਇਹ ਤਾਂ ਖੈਰ ਬਹੁਤ ਦੂਰ ਦੀ ਗੱਲ ਹੈ।
ਹੂੰ ਹੂੰ
ਪਹਿਲੀ ਗੱਲ ਦੋ ਹਜ਼ਾਰ ਸਤਾਈ ਬੜੀ ਦੂਰ ਪਈ ਹੈ, ਫਿਰ ਉਦੋਂ ਤੱਕ ਸੈਂਟਰ ਦੇ ਵਿੱਚ ਬੀਜੇਪੀ ਕਿੰਨਾ ਕੁ ਕਿੱਦਾਂ ਪਰਫਾਰਮ ਕਰ ਪਾਉਂਦੀ ਹੈ, ਕਿਉਂਕਿ ਕੋਲੀਸ਼ਨ ਦੇ ਵਿੱਚ ਬੀਜੇਪੀ ਪਹਿਲਾਂ ਕਦੇ ਇੱਦਾਂ ਰਹੀ ਨਹੀਂ।
ਹੂੰ ਹੂੰ
ਜਦੋਂ ਵੀ ਕੋਲੀਸ਼ਨ ਦੇ ਵਿੱਚ ਰਹੀ ਉੱਨੀ ਸੌ ਅਠਾਨਵੇਂ ਦੇ ਵਿੱਚ, ਉਦੋਂ ਇੱਕ ਸਾਲ ਮੁਸ਼ਕਲ ਦੇ ਨਾਲ ਉਹਨਾਂ ਨੇ ਰਾਜ ਕੱਢਿਆ ਸੀਗਾ ਆਪਣਾ।
ਹਾਂ ਮੁਸ਼ਕਲ ਨਾਲ ਨਿਕਲਿਆ।
ਤੇ ਹੁਣ ਮੋਦੀ ਜੀ ਇਸ ਕੋਲੀਸ਼ਨ ਧਰਮ ਨੂੰ ਕਿਵੇਂ ਨਿਭਾਉਂਦੇ ਆ ਜਾਂ ਹੋਰ ਵੱਡੇ ਲੀਡਰ ਇਹਨਾਂ ਦੇ ਅਮਿਤ ਸ਼ਾਹ ਹੋਰ, ਉਹ ਇੱਕ ਵੱਖਰੀ ਗੱਲ ਆ।
ਹੂੰ ਹੂੰ
ਤੇ ਪਰ ਬੀਜੇ ਇਹ ਹੁਣ ਸਬਜ਼ ਬਾਗ ਵਿਖਾਉਣੇ ਸ਼ੁਰੂ ਕਰ ਦੇਣੇ ਵੀ ਤੁਸੀਂ ਇਦਾਂ ਦੀ ਗੱਲ ਕਰੋ, ਪ੍ਰੋ ਸਿੱਖ ਗੱਲ ਕਰੋ, ਤੇ ਇਹ ਹੈ ਇਹ। ਪਰ ਮੈਨੂੰ ਲੱਗਦਾ ਕਿ ਪੰਜਾਬ ਦਾ ਜਿਹੜਾ ਸੁਭਾਅ ਹੈ ਬਿਲਕੁਲ ਅਲੱਗ ਤਰ੍ਹਾਂ ਦਾ। ਬਿੱਟੂ ਤਾਂ ਖੈਰ ਅਜੇ ਰਾਜਨੀਤੀ ਦੇ ਵਿੱਚ ਮੈਂ ਸਮਝਦਾ ਕਿ ਇਸ ਮਾਮਲੇ 'ਚ ਭਾਵੇਂ ਠੀਕ ਹੈ, ਉਹ ਜਿੱਤਣਾ ਹਾਰਨਾ ਅਲੱਗ ਗੱਲ ਹੈ, ਦੋ ਵਾਰ ਐਮਪੀ ਰਹਿ ਗਏ ਲਗਾਤਾਰ, ਤੇ ਪਰ ਇਹ ਹੈ ਕਿ ਰਾਜਨੀਤੀ ਦੀ ਜਿਹੜੀਆਂ ਸਾਰੀਆਂ ਗੁੰਝਲਾਂ ਕੀ ਨੇ ਉਹ ਸਮਝ ਆਉਣੀਆਂ ਤੇ ਉਹ ਇੱਕ ਜਿਹੜੀ ਵੱਖਰੀ ਗੱਲ ਹੈ। ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਦਾ ਪੂਰੇ ਦੇਸ਼ 'ਚ ਭਵਿੱਖ ਕਿਹੋ ਜਿਹਾ, ਇਹ ਸ਼ਾਇਦ ਬਿੱਟੂ ਦੇ ਦਿਮਾਗ 'ਚ ਗੱਲ ਨਹੀਂ ਹੈ। ਉਹਨੂੰ ਇਹ ਲੱਗਦਾ ਕਿ ਨਵਾਂ ਨਵਾਂ ਇੱਕੋ ਹਾਰਿਆ ਹੋਇਆ ਕੈਂਡੀਡੇਟ ਹੈ, ਫਿਰ ਵੀ ਉਹਨੂੰ ਚੱਕ ਕੇ ਜਿਹੜਾ ਰਾਜ ਮੰਤਰੀ ਬਣਾ ਦਿੱਤਾ, ਤੇ ਉਹ ਇਦਾਂ ਦੀ ਗੱਲ ਉਹਨੂੰ ਸੂਟ ਕਰਦੀ ਹੈ। ਮੈਂ ਇਹ ਨਹੀਂ ਕਹਿੰਦਾ ਕਿ ਬੀਜੇਪੀ ਨੂੰ ਸੂਟ ਨਹੀਂ ਕਰਦੀ, ਪਰ ਬੀਜੇਪੀ ਦੀ ਨੀਤੀ ਕੀ ਹੈ, ਕੀ ਵਾਕਈ ਉਹ ਇਦਾਂ ਚਾਹੁੰਦੀ ਹੈ ਵੀ ਇੱਕ ਪੱਗ ਵਾਲਾ ਬੰਦਾ ਜਿਹੜਾ ਹੈਗਾ ਸੂਬੇ ਦਾ ਮੁੱਖ ਮੰਤਰੀ ਬਣੇ ਤੇ ਸੂਬੇ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਬੀਜੇਪੀ ਦੀ ਚੱਲੇ ਕਿ ਉਹ ਜਿਹੜਾ ਹੈਗਾ ਖਾੜਕੂ ਸਿੰਘਾਂ ਨਾਲ ਵੀ ਗੱਲਬਾਤ ਕਰੇ, ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਵੀ ਕੰਮ ਕਰੇ, ਜਿਨ੍ਹਾਂ ਨੂੰ ਹੁਣ ਤੱਕ ਬਿੱਟੂ ਕਾਤਲ ਕਾਤਲ ਕਰਕੇ ਕਹਿੰਦਾ ਆ ਰਿਹਾ ਵੀ ਮੇਰੇ ਦਾਦੇ ਦੇ ਕਾਤਲ ਨੇ, ਉਹਨਾਂ ਦੀ ਰਿਹਾਈ ਦੀ ਵੀ ਗੱਲ ਕਰੇ, ਜਾਂ ਜਿਹੜਾ ਇੱਕ ਪੈਰਲਲ ਜਿਹੜਾ ਇੱਕ ਰੈਡੀਕਲ ਜਿਹੜਾ ਵਿਚਾਰ ਚੱਲਦਾ ਹੈ ਪੰਜਾਬ ਦੇ ਵਿੱਚ। ਇਹ ਨੜਿੰਨਵੇਂ ਦੇ ਵਿੱਚ ਵੀ ਇਹ ਗੱਲ ਆਈ ਸੀ, ਉਦੋਂ ਤਾਂ ਬਹੁਤ ਜ਼ਿਆਦਾ ਜਿਹੜੇ ਸੀਗੇ ਐਮਪੀ ਜਿੱਤ ਗਏ ਸੀਗੇ ਜਿਹੜੇ ਇਦਾਂ ਦੀਆਂ ਜਿਹੜੀਆਂ ਗਰਮ ਖਿਆਲੀ ਪੰਥਕ ਧਿਰਾਂ ਨੇ, ਤੇ ਹੁਣ ਵੀ ਦੋ ਉਮੀਦਵਾਰ ਜਿੱਤ ਗਏ, ਭਾਵੇਂ ਠੀਕ ਹੈ ਉਹਨਾਂ ਦਾ ਆਪਣਾ ਨੈਰੇਟਿਵ ਅਲੱਗ-ਅਲੱਗ ਹੈ, ਅੰਮ੍ਰਿਤਪਾਲ ਦਾ ਤੇ ਸਰਬਜੀਤ ਦਾ, ਤੇ ਪਰ ਇਹ ਹੈ ਵੀ ਚਲੋ ਜਿੱਤੇ ਤਾਂ ਹੈ ਉਹ ਇੱਕ ਇਸ ਤਰ੍ਹਾਂ ਦੀ ਗੱਲ ਦੇ ਵਿੱਚ। ਤੇ ਹੁਣ ਇਸ ਨੂੰ ਜਿਹੜੇ ਹੈਗੇ ਰਵਨੀਤ ਬਿੱਟੂ ਇਹ ਸਾਰੇ ਮਾਹੌਲ ਨੂੰ ਸ਼ਾਂਤ ਕਰਨ ਲਈ ਕਰ ਰਹੇ ਆ, ਆਪਣੇ ਹੱਕ 'ਚ ਭੁਗਤਾਉਣ ਲਈ ਕਰ ਰਹੇ ਆ, ਇਹ ਤਾਂ ਰਵਨੀਤ ਬਿੱਟੂ ਜਾਣਦਾ। ਤੇ ਪਰ ਮੈਨੂੰ ਇਹ ਲੱਗਦਾ ਕਿ ਜਿੱਦਾਂ ਦਾ ਇਹ ਸਾਰੇ ਇਸ ਚੱਕਰ ਦੇ ਵਿੱਚ ਜਿਹੜਾ ਹੈ ਇਹ ਉਹ ਉਲਝ ਗਏ ਆ, ਤੇ ਇਹ ਮੈਨੂੰ ਤਾਂ ਇਹ ਲੱਗਦਾ ਕਿ ਬਹੁਤਾ ਸਮਾਂ ਉਹ ਸ਼ਾਇਦ ਮੰਤਰੀ ਵੀ ਜਿਹੜਾ ਹੈ ਕੇਂਦਰ 'ਚ ਨਾ ਰਹਿ ਪਾਏ, ਕਿਉਂਕਿ ਪੰਜਾਬ ਦੀ ਜਿਹੜੀ ਬੀਜੇਪੀ ਦੀ ਲੀਡਰਸ਼ਿਪ ਹੈ ਉਹਨੂੰ ਇਹ ਗੱਲਾਂ ਬਰਦਾਸ਼ਤ ਹੀ ਨਹੀਂ, ਕਿਉਂਕਿ ਪੰਜਾਬ ਦੀ ਬੀਜੇਪੀ ਦੀ ਲੀਡਰਸ਼ਿਪ ਦਾ ਸੁਭਾਅ ਹੀ ਨਹੀਂ ਕਿ ਇਦਾਂ ਗੱਲਬਾਤ ਰਾਹੀਂ ਗੱਲ, ਕਿਉਂਕਿ ਹਮੇਸ਼ਾ ਬੀਜੇਪੀ ਦੀ ਪੰਜਾਬ ਦੀ ਲੀਡਰਸ਼ਿਪ ਵਿਰੋਧ ਕਰਦੀ ਰਹੀ ਹੈ। ਜਦੋਂ ਵੀ ਕੋਈ ਗੱਲਬਾਤ ਦੀ ਗੱਲ ਆਉਂਦੀ ਸੀ, ਕਿਸੇ ਨਾ ਕਿਸੇ ਮੁੱਦੇ ਤੇ ਪਹੁੰਚਣ ਦੀ ਕੋਸ਼ਿਸ਼ ਹੁੰਦੀ ਸੀ। ਤੇ ਇੱਥੋਂ ਤੱਕ ਕਿ ਜਦੋਂ ਬਲੂ ਸਟਾਰ ਆਪਰੇਸ਼ਨ ਹੁੰਦਾ ਹੈ, ਬਲੂ ਸਟਾਰ ਆਪਰੇਸ਼ਨ ਤੋਂ ਪਹਿਲਾਂ ਜਿਹੜੀ ਬੀਜੇਪੀ ਇਕੱਲੇ ਪੰਜਾਬ ਦੀ ਨਹੀਂ ਪੂਰੇ ਦੇਸ਼ ਦੀ ਇੰਦਰਾ ਗਾਂਧੀ ਤੇ ਪ੍ਰੈਸ਼ਰ ਪਾਉਂਦੀ ਹੈ ਕਿ ਉੱਥੇ ਪੰਜਾਬ ਦੇ ਵਿੱਚ ਆਹ ਹੋ ਰਹੇ ਨੇ, ਹਿੰਦੂਆਂ ਦੇ ਕਤਲ ਹੋ ਰਹੇ ਨੇ ਜੀ, ਉੱਥੇ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ। ਅਡਵਾਨੀ ਜੀ ਨੇ ਖੁਦ ਆਪਣੀ ਕਿਤਾਬ ਦੇ ਵਿੱਚ ਇਹ ਗੱਲ ਲਿਖੀ ਹੈ ਕਿ ਉਹਨਾਂ ਦੇ ਕਹਿਣ ਤੇ ਜਿਹੜਾ ਹੈ ਇੰਦਰਾ ਨੇ ਬਲੂ ਸਟਾਰ ਆਪਰੇਸ਼ਨ ਕੀਤਾ, ਉੱਥੇ ਫੌਜ ਭੇਜੀ ਤਾਂ ਉੱਥੋਂ ਜਾ ਕੇ ਅੱਤਵਾਦ ਦਾ ਖਾਤਮਾ ਹੋਇਆ, ਇਹ ਸ਼ਬਦ ਵਰਤਿਆ ਉਹਨੇ। ਤੇ ਹੁਣ ਇਹਨੂੰ ਇਸ ਗੱਲ ਨੂੰ ਦੇਖੋ, ਇਸ ਸਾਰੇ ਮਾਮਲੇ ਤੇ ਬਿਆਨ ਆ ਗਿਆ, ਸੁਨੀਲ ਜਾਖੜ ਉਹ ਵੀ ਕਾਂਗਰਸ ਚੋਂ ਆਏ ਹੋਏ ਨੇ, ਹੋਰ ਕਿੰਨੇ ਲੀਡਰ ਕਾਂਗਰਸ ਚੋਂ ਆਏ ਹੋਏ ਨੇ। ਕਾਂਗਰਸ ਵਾਲਿਆਂ ਨੂੰ ਤਾਂ ਕਿਤੇ ਨਾ ਕਿਤੇ ਗੱਲ ਸਮਝ ਪੈ ਸਕਦੀ ਹੈ ਕਿ ਹਾਂ ਇਦਾਂ ਗੱਲਬਾਤ ਰਾਹੀਂ ਗੱਲਾਂ ਨਿਬੇੜੀਆਂ ਜਾਣ, ਤੇ ਪਰ ਹੁਣ ਉਹ ਇਸ ਨੂੰ ਕਿਵੇਂ ਲੈਂਦੇ ਆ, ਕਿਉਂਕਿ ਅਜੇ ਤੱਕ ਇਸ ਦਾ ਰਿਐਕਸ਼ਨ ਨਹੀਂ ਆਇਆ।
ਹਾਲਾਂਕਿ ਕੋਈ ਕਿਸੇ ਸੀਨੀਅਰ ਲੀਡਰ ਦਾ ਜਾਂ ਸੈਂਟਰ ਤੋਂ ਕੋਈ ਰਿਐਕਸ਼ਨ ਨਹੀਂ ਆਇਆ ਰਵਨੀਤ ਬਿੱਟੂ ਤੋਂ ਇਲਾਵਾ, ਪਰ ਪੰਜਾਬ ਦੇ ਇੱਕ ਨਿਧੜਕ ਸਿੰਘ ਬਰਾੜ ਨੇ, ਬੀਜੇਪੀ ਦੇ ਆਗੂ ਨੇ, ਉਹ ਜ਼ਰੂਰ ਕਹਿੰਦੇ ਨੇ ਕਿ ਬਿੱਟੂ ਜਿਹੜਾ ਹੈ ਉਹ ਭਾਜਪਾ ਦੇ ਏਜੰਡੇ ਤੋਂ ਉਲਟ ਚੱਲ ਰਿਹਾ ਹੈ। ਭਾਜਪਾ ਕਦੇ ਵੀ ਗਰਮ ਖਿਆਲੀ ਤੇ ਖਾਲਿਸਤਾਨੀਆਂ ਨੂੰ ਸਮਰਥਨ ਨਹੀਂ ਕਰਦੀ, ਪਰ ਬਿੱਟੂ ਉਹਨਾਂ ਨੂੰ ਸਮਰਥਨ ਕਰਨ ਦੀ ਗੱਲ ਕਰ ਰਹੇ ਨੇ। ਉਹਨਾਂ ਇਹ ਗੱਲ ਕਹੀ ਹੈ ਕਿ ਬੀਜੇਪੀ ਦੇ ਏਜੰਡੇ ਤੋਂ ਉਲਟ ਬਿੱਟੂ ਕੰਮ ਕਰ ਰਿਹਾ ਹੈ।
ਨਹੀਂ ਦੇਖੋ, ਨਿਧੜਕ ਸਿੰਘ ਬਰਾੜ ਹੋਰਾਂ ਦਾ ਕਿੰਨਾ ਕੁ ਨੋਟਸ ਪਾਰਟੀ ਲੈਂਦੀ ਹੈ, ਠੀਕ ਹੈ, ਉਹ ਉਹਨਾਂ ਦੇ ਆਪਣੇ ਜਿਹੜੇ ਵਿਚਾਰ ਜ਼ਾਤੀ ਹੋ ਸਕਦੇ ਨੇ, ਜਿਵੇਂ ਬਿੱਟੂ ਦੇ ਵਿਚਾਰ ਵੀ ਜ਼ਾਤੀ ਹੋ ਸਕਦੇ ਨੇ, ਠੀਕ ਹੈ ਕਿ ਨਹੀਂ? ਪਰ ਕਿਉਂਕਿ ਬਿੱਟੂ ਹੁਣ ਮੰਤਰੀ ਹੈ ਕੇਂਦਰ ਦੇ ਵਿੱਚ, ਤੇ ਜੇ ਮੰਤਰੀ ਇਹ ਗੱਲ ਕਹਿੰਦਾ ਤਾਂ ਉਹ ਮੰਨਿਆ ਹੀ ਜਾਏਗਾ ਕਿ ਸਰਕਾਰ ਦੀ ਗੱਲ ਹੈ, ਕਿਉਂਕਿ ਮੰਤਰੀ ਤਾਂ ਸਰਕਾਰ ਹੈ, ਹਾਂਜੀ।
ਕੈਬਨਿਟ।
ਤੇ ਜੇ ਨਿਧੜਕ ਸਿੰਘ ਬਰਾੜ ਇਹ ਕਹਿੰਦੇ ਵੀ ਨੇ, ਹੋ ਸਕਦਾ ਕਿ ਉਹ ਬੀਜੇਪੀ ਦੇ ਉਹਨਾਂ ਲੀਡਰਾਂ ਨੂੰ ਜਿਹੜੇ ਇਦਾਂ ਦੀ ਗੱਲ ਕਦੇ ਜਿਨ੍ਹਾਂ ਨੇ ਮੰਨੀ ਨਹੀਂ ਜਾਂ ਹੋਰਾਂ ਨੂੰ ਖੁਸ਼ ਕਰਨ ਵਾਸਤੇ ਕਹਿੰਦੇ ਹੋਣ, ਜਾਂ ਕੇਂਦਰੀ ਲੀਡਰਸ਼ਿਪ ਦੀਆਂ ਜਿਹੜੀਆਂ ਹੋਰ ਗੁੱਡ ਬੁੱਕਸ ਦੇ ਵਿੱਚ ਆਉਣ ਲਈ ਇਹ ਕਹਿੰਦੇ ਹੋਣ ਕਿ ਇਦਾਂ ਕਦੇ ਗੱਲ ਨਹੀਂ ਹੋ ਸਕਦੀ ਤੇ ਜਾਂ ਇਹ ਖਾਲਿਸਤਾਨੀਆਂ ਨਾਲ। ਪਰ ਬਰਾੜ ਸਾਹਿਬ ਦੀ ਆਪਣੀ ਜਿਹੜੀ ਬੈਕਗ੍ਰਾਉਂਡ ਆ ਉਹ ਵੀ ਤਾਂ ਇਦਾਂ ਦੀ ਆ, ਉਹ ਕਦੇ ਪਹਿਲਾਂ ਬੀਜੇਪੀ 'ਚ ਥੋੜੀ ਰਹੇ ਆ, ਉਹ ਤਾਂ ਆਪ ਪੂਰੇ ਜਿਹੜਾ ਰੈਡੀਕਲ ਉਹਦਾ ਹਿੱਸਾ ਰਹੇ ਨੇ। ਤੇ ਪਰ ਇਹ ਹੈ ਕਿ ਦੇਖੋ ਗੱਲ ਇੱਕ ਕਮਲਜੀਤ ਜੀ, ਇਹ ਇੱਕ ਗੱਲ ਜਿਹੜੀ ਇਹਨੂੰ ਵਿਚਾਰੀ ਜਾਣੀ ਚਾਹੀਦੀ ਹੈ ਕਿ ਪੰਜਾਬ ਦੇ ਵਿੱਚ ਨੌਜਵਾਨਾਂ ਦਾ ਸਭ ਤੋਂ ਵੱਧ ਨੁਕਸਾਨ ਉਦੋਂ ਹੋਇਆ ਜਦੋਂ ਰਵਨੀਤ ਬਿੱਟੂ ਦਾ ਦਾਦਾ ਜਿਹੜਾ ਸੀ ਉਹ ਮੁੱਖ ਮੰਤਰੀ ਬਣਿਆ। ਤੇ ਕਿਉਂਕਿ ਉਸ ਤੋਂ ਪਹਿਲਾਂ ਠੀਕ ਹੈ ਇਹ ਘਟਨਾਵਾਂ ਹੁੰਦੀਆਂ ਰਹੀਆਂ ਪੰਜਾਬ ਦੇ ਵਿੱਚ, ਉਦੋਂ ਤਾਂ ਮੈਂ ਸਰਗਰਮ ਪੱਤਰਕਾਰੀ ਦੇ ਵਿੱਚ ਸੀਗਾ, ਤੇ ਉਸ ਤੋਂ ਬਾਅਦ ਕਿਵੇਂ ਦਿਨਾਂ ਦੇ ਵਿੱਚ ਹੀ ਸਾਰਾ ਕੁਝ ਹੋਇਆ, ਜਿਹੜੇ ਕੋਈ ਅੰਡਰਗਰਾਉਂਡ ਜਿਹੜੇ ਮੁੰਡੇ ਸੀ ਉਹਨਾਂ ਨੂੰ ਚੁੱਕ ਚੁੱਕ ਕੇ ਜਿਹੜਾ ਹੈਗਾ ਪੁਲਿਸ ਮੁਕਾਬਲਿਆਂ 'ਚ ਮਾਰਿਆ ਗਿਆ, ਕਈਆਂ ਨੂੰ ਘਰੋਂ ਚੁੱਕ ਲਿਆ, ਸਮਰਥਕਾਂ ਨੂੰ ਚੁੱਕ ਲਿਆ, ਸਭ ਤੋਂ ਵੱਧ ਨੁਕਸਾਨ ਉਦੋਂ ਹੋਇਆ। ਤੇ ਜਿਹਦਾ ਮੇਰਾ ਖਿਆਲ ਹੈ ਬੇਅੰਤ ਸਿੰਘ ਨੂੰ ਇਹਦਾ ਖਮਿਆਜ਼ਾ ਵੀ ਭੁਗਤਣਾ ਪਿਆ। ਤੇ ਉਹਨੂੰ ਮੈਂ ਕੋਈ ਇਦਾਂ ਨਹੀਂ, ਕੋਈ ਇਹ ਨਹੀਂ ਕਹਿੰਦਾ ਕਿ ਵਡਿਆਉਂਦਾ ਨਹੀਂ, ਕਿ ਕਿਉਂਕਿ ਮੈਂ ਤਾਂ ਪਹਿਲਾਂ ਹੀ ਕਿਹਾ ਕਿ ਹਿੰਸਾ ਜਾਂ ਕਤਲ ਕਰਨਾ ਕਿਸੇ ਮਾਮਲੇ ਦਾ ਹੱਲ ਨਹੀਂਗਾ। ਤੇ ਪਰ ਕਿਉਂਕਿ ਉਹਦੀ ਕੀਮਤ ਚੁਕਾਉਣੀ ਪਈ ਬੇਅੰਤ ਸਿੰਘ ਨੂੰ, ਜਿਹਦਾ ਬਾਅਦ 'ਚ ਇਸ ਤਰੀਕੇ ਨਾਲ ਪ੍ਰਚਾਰ ਕੀਤਾ ਕਾਂਗਰਸ ਨੇ ਵੀ ਕੀਤਾ ਕਿ ਦੇਖੋ ਜੀ ਅੱਤਵਾਦ ਦੇ ਖਾਤਮੇ ਦੀ ਜਿਹੜੀ ਕੀਮਤ ਚੁਕਾਉਣੀ ਪਈ। ਤੇ ਉਹ ਅੱਤਵਾਦ ਕਿੱਥੇ ਹੈ? ਗਲੀਆਂ ਦੇ ਵਿੱਚ ਹੈ ਜਾਂ ਘਰਾਂ ਦੇ ਵਿੱਚ ਹੈ, ਖੇਤਾਂ ਦੇ ਵਿੱਚ ਹੈ? ਅਸਲ ਅੱਤਵਾਦ ਤਾਂ ਤੁਹਾਡੇ ਦਿਮਾਗਾਂ ਦੇ ਸਿਰਾਂ 'ਚ ਹੁੰਦਾ ਨਾ ਜੀ। ਤੇ ਜੇ ਤੁਸੀਂ ਉੱਥੋਂ ਕੱਢੋਗੇ ਤਾਂ ਸਾਰੀ ਗੱਲ ਨਿਬੜੂਗੀ। ਸਾਡੇ ਦੇਸ਼ ਦਾ ਜਿਹੜਾ ਜਿੱਦਾਂ ਦਾ ਮਲਟੀਲਿੰਗੁਅਲ ਮਲਟੀ ਕਲਚਰਲ ਸਾਡਾ ਦੇਸ਼ ਹੈ, ਤੇ ਇੱਥੇ ਤਾਂ ਇਹ ਹੈਗਾ ਕਿ ਇਹ ਗੱਲ ਚੱਲ ਹੀ ਨਹੀਂ ਸਕਦੀ ਕਿਸੇ ਡੰਡੇ ਦੇ ਜ਼ੋਰ ਨਾਲ ਚਲਾਉਣਾ। ਕਿਤੇ ਚੱਲਿਆ ਅੱਜ ਤੱਕ?
ਨਾਰਥ ਈਸਟ ਦੇ ਵਿੱਚ ਕਿੰਨੇ ਹੀ ਸਾਲ ਕਾਂਗਰਸ ਵੇਲੇ ਨਾਗਿਆਂ ਨੂੰ ਦਬਾਇਆ, ਕਦੇ ਅਸਾਮੀਆਂ ਨੂੰ ਦਬਾਇਆ, ਫੌਜਾਂ ਭੇਜੀਆਂ, ਉੱਥੇ ਸਾਰਾ ਕੁਝ ਹੁੰਦਾ ਰਿਹਾ। ਤੇ ਪੰਜਾਬ ਦੇ ਵਿੱਚ ਵੀ ਠੀਕ ਆ, ਚੁਰਾਸੀ ਦੇ ਵਿੱਚ ਫੌਜ ਦਾ ਹਮਲਾ ਹੋਇਆ ਤੇ ਕਿੰਨਾ ਕੁ ਚਿਰ ਇੱਥੇ ਫੌਜ ਟਿਕ ਸਕੀ? ਗੱਲਬਾਤ ਤਾਂ ਅਖੀਰ 'ਚ ਜਾ ਕੇ ਟੇਬਲ ਤੇ ਹੋਏ, ਸਮਝੌਤੇ ਹੋਏ, ਉਹ ਮਾੜੇ ਹੋਏ, ਚੰਗੇ ਹੋਏ, ਉਹਨਾਂ ਦੇ ਕੀ ਅਰਥ ਨਿਕਲੇ ਇਹ ਅਲੱਗ ਗੱਲ ਹੈ। ਪਰ ਇਹ ਹੈ ਕਿ ਜੇ ਉਹ ਜਿਹੜੀ ਇੱਕ ਪਾਸੇ ਇਹੀ ਜਦੋਂ ਕਾਂਗਰਸ ਦੇ ਵਿੱਚ ਸੀ ਰਵਨੀਤ ਬਿੱਟੂ, ਇਹ ਕਹਿੰਦੇ ਸੀ ਕਿ ਮੇਰੇ ਦਾਦਾ ਜੀ ਦੇ ਕਾਤਲ ਨੇ ਜੀ, ਇਹਨਾਂ ਨੂੰ ਹਰਗਿਜ਼ ਨਹੀਂ ਬਖਸ਼ਿਆ ਜਾ ਸਕਦਾ, ਲੋਕ ਸਭਾ ਦੇ ਵਿੱਚ ਉਹਨਾਂ ਦਾ ਇਹ ਬਿਆਨ ਹੈ।
ਬਿਲਕੁਲ।
ਤੇ ਇਹ ਤਾਂ ਜਿਹੜੀ ਬਾਹਰ ਦੀ ਜਾਂ ਹੋਰ ਗੱਲਾਂ ਉਹ ਤਾਂ ਬਾਅਦ ਦੀਆਂ ਨੇ, ਤੇ ਪਰ ਹੁਣ ਇੱਕੋ ਤਾਂ ਜਿਹਨੂੰ ਤੁਸੀਂ ਯੂ ਟਰਨ ਦਾ ਜਿਹੜਾ ਹੈ ਨਾਂ ਲਿਆ, ਹਾਲਾਂਕਿ ਲੀਡਰਾਂ ਦਾ ਕੋਈ ਦੀਨ ਧਰਮ ਨਹੀਂ ਹੁੰਦਾ, ਤੇ ਇਹ ਜਿਵੇਂ ਉਹ ਇੱਕ ਕਹਾਵਤ ਆ ਨਾ ਬੜੀ ਪੁਰਾਣੀ ਅੰਗਰੇਜ਼ੀ ਦੀ ਕਿ ਜਿਹੜਾ ਹੈਗਾ ਰਾਜਨੀਤੀ ਤੇ ਪਿਆਰ ਦੇ ਵਿੱਚ ਸਭ ਕੁਝ ਜਾਇਜ਼ ਹੈ, ਉਹ ਉਹ ਮਾਮਲਾ ਇੱਥੇ ਹੈ ਹੁਣ। ਤੇ ਹੁਣ ਹੋ ਸਕਦਾ ਕੱਲ ਨੂੰ ਇੱਥੋਂ ਫੇਰ ਉਹ ਯੂ ਟਰਨ ਲੈ ਜਾਣ। ਮੈਂ ਕਹਿੰਦਾ ਕਿ ਜੇ ਇਹ ਗੱਲ ਕਰਦੇ ਆ ਜਾਂ ਇਹ ਉਹਨਾਂ ਦਾ ਏਜੰਡਾ ਹੈ, ਜੇ ਬੀਜੇਪੀ ਦਾ ਵੀ ਏਜੰਡਾ, ਮੈਨੂੰ ਮੈਂ ਕਹਿੰਦਾ ਕਿ ਚੰਗੀ ਗੱਲ ਹੈ, ਗੱਲਬਾਤ ਰਾਹੀਂ ਮਸਲੇ ਹੱਲ ਹੋਣੇ ਚਾਹੀਦੇ ਨੇ। ਜਿਹੜੇ ਇੰਨੇ ਇੰਨੇ ਸਾਲਾਂ ਤੋਂ ਰੁਲ ਰਹੇ ਨੇ ਜੇਲ੍ਹਾਂ 'ਚ, ਉਹ ਆਪਣੇ ਘਰਾਂ 'ਚ ਆਉਣੇ ਚਾਹੀਦੇ ਨੇ, ਸਜ਼ਾ ਤਾਂ ਉਹਨਾਂ ਨੇ ਬਹੁਤ ਭੁਗਤ ਲਈ ਹੈ। ਤੇ ਜਾਂ ਜੋ ਕਹਿੰਦਾ ਕਿ ਜਿਹੜੇ ਥੋੜੇ ਜਿਹੇ ਰੈਡੀਕਲ ਵਿਚਾਰਧਾਰਾ ਵਾਲੇ ਜਿਹੜੇ ਲੋਕ ਨੇ, ਉਹਨਾਂ ਨਾਲ ਉਹ ਗੱਲਬਾਤ ਕਰਨਾ ਚਾਹੁੰਦੇ ਨੇ, ਜਿਵੇਂ ਉਹ ਕਹਿੰਦਾ ਕਿ ਮੈਂ ਅੰਮ੍ਰਿਤਪਾਲ ਦੇ ਪਰਿਵਾਰ ਨਾਲ ਗੱਲ ਕਰਾਂਗਾ ਜਾਂ ਦੂਜਿਆਂ ਨਾਲ ਵੀ ਗੱਲ ਕਰਾਂਗਾ, ਮੇਰਾ ਖਿਆਲ ਹੈ ਕਿ ਉਹ ਬਿਲਕੁਲ ਗੱਲ ਕਿਉਂ ਨਹੀਂ ਕਰਨੀ ਚਾਹੀਦੀ? ਉਹ ਕੋਈ ਏਲੀਅਨ ਤਾਂ ਹੈ ਨਹੀਂ ਇਸ ਧਰਤੀ ਦੇ, ਇੱਥੇ ਤੋਂ ਹੀ ਜੰਮ ਪਲ ਲੈਣਾ ਜੀ। ਵਿਚਾਰਧਾਰਾ ਦਾ ਹੀ ਫਰਕ ਹੁੰਦਾ, ਵਿਚਾਰਧਾਰਾ ਬਦਲਦੀ ਰਹਿੰਦੀ ਹੈ। ਹੋ ਸਕਦਾ ਹੁਣ ਅੰਮ੍ਰਿਤਪਾਲ ਜੇਲ੍ਹ ਚੋਂ ਬਾਹਰ ਆਉਂਦਾ ਹੈ ਤਾਂ ਜਿਹੜੀ ਉਹ ਪਹਿਲੀ ਗੱਲ ਚੱਕਵੀਂ ਬਹੁਤ ਕਰਦਾ ਸੀ, ਹੋ ਸਕਦਾ ਦੁਬਾਰਾ ਫੇਰ ਉਹ ਉਹੀ ਗੱਲ ਕਰਨ ਲੱਗ ਜੇ ਜਿਹੜੇ ਬਾਕੀ ਜਦੋਂ ਆਏ ਮੁੱਖ ਧਾਰਾ 'ਚ ਉਹ ਕਰਨ ਲੱਗ ਗਏ। ਸੋ ਇਸ ਕਰਕੇ ਨਵਜੀਤ ਰਵਨੀਤ ਬਿੱਟੂ ਦਾ ਜਿਹੜਾ ਉਹਦੇ ਪਿੱਛੇ ਜੇ ਤਾਂ ਇਹ ਬੀਜੇਪੀ ਦੀ ਲਾਈਨ ਇਹ ਹੈ ਕਿ ਗੱਲਬਾਤ ਕਰਨੀ ਹੈ, ਮੈਂ ਸਮਝਦਾ ਕਿ ਚੰਗੀ ਗੱਲ ਹੈ। ਜੇ ਇਹ ਸਮਝਦੇ ਆ ਕਿ ਬੀਜੇਪੀ ਇਹ ਬਿੱਟੂ ਰਾਹੀਂ ਪੰਜਾਬ ਦੇ ਵਿੱਚ ਸੱਤਾ ਚ ਆਉਣਾ ਚਾਹੁੰਦੀ ਹੈ ਹੋਰ ਹੈ, ਇਹ ਗੱਲ ਬੀਜੇਪੀ ਨੂੰ ਭੁੱਲ ਜਾਣੀ ਚਾਹੀਦੀ ਹੈ, ਕਿਉਂਕਿ ਬੀਜੇਪੀ ਜਿਹੜਾ ਪੰਜਾਬ ਦੇ ਲੋਕਾਂ ਦਾ ਜਿਹੜਾ ਸੁਭਾਅ ਹੈ ਉਹ ਬਿਲਕੁਲ ਹੋਰ ਤਰ੍ਹਾਂ ਦਾ। ਜਿਹੜੀ ਬਾਹਰ ਕੋਈ ਲਹਿਰ ਚੱਲਦੀ ਹੈ, ਦੇਸ਼ ਦੇ ਵਿੱਚ ਚੱਲਦੀ ਹੈ ਹਵਾ, ਇੱਥੇ ਬਿਲਕੁਲ ਉਲਟ ਚੱਲ ਰਹੀ ਹੁੰਦੀ ਹੈ। ਸੋ ਇਸ ਤਰ੍ਹਾਂ ਦੀ ਜਿਹੜੀ ਗੱਲ ਹੈ, ਇੱਥੇ ਦੇਖੋ ਦੇਸ਼ ਦੇ ਵਿੱਚ ਹੁਣ ਇਹਨਾਂ ਚੋਣਾਂ ਦੇ ਵਿੱਚ ਜੋ ਗੱਲ ਚੱਲ ਰਹੀ ਸੀ, ਜਿੱਦਾਂ ਦੁਬਾਰਾ ਬੀਜੇਪੀ ਦੀ ਸਰਕਾਰ ਬਣ ਗਈ, ਠੀਕ ਹੈ, ਇੱਥੇ ਵੀ ਬੀਜੇਪੀ ਨੂੰ ਉਤਸ਼ਾਹ ਮਿਲਿਆ ਕਿ ਜੀ ਸਾਨੂੰ ਇੰਨੇ ਪਰਸੈਂਟ ਵੋਟ ਮਿਲ ਗਈ, ਪਰ ਕੋਈ ਇੱਥੋਂ ਐਮਪੀ ਤਾਂ ਨਹੀਂ ਜਿੱਤਿਆ, ਪਹਿਲਾਂ ਜਿੱਤਦੇ ਰਹੇ ਆ। ਇਹ ਇਹ ਵੀ ਬੀਜੇਪੀ ਨੂੰ ਸੋਚਣਾ ਚਾਹੀਦਾ ਨਾ ਜੀ। ਤੇ ਉਹਨਾਂ ਨੇ ਆਪਣੇ ਹਾਲਾਂਕਿ ਕਾਂਗਰਸੀਆਂ ਨੂੰ ਲਿਆ ਕੇ ਵੀ ਜਿਹੜਾ ਸੀ ਉਹਨਾਂ ਤੋਂ ਚੋਣਾਂ ਲੜਾਈਆਂ, ਬੀਬੀ ਪ੍ਰਨੀਤ ਕੌਰ ਨੂੰ ਲੜਾਈ, ਇਹਨੂੰ ਰਵਨੀਤ ਨੂੰ ਚੋਣ ਲੜਾਈ, ਤੇ ਇਹ ਠੀਕ ਹੈ ਰਵਨੀਤ ਬਿੱਟੂ ਲੁਧਿਆਣੇ 'ਚ ਪਰਫਾਰਮੈਂਸ ਚੰਗੀ ਦਿਖਾਈ, ਦੂਜੇ ਨੰਬਰ ਤੇ ਰਿਹਾ, ਪ੍ਰਨੀਤ ਕੌਰ ਤੀਜੇ ਨੰਬਰ ਤੇ ਰਹੀ।
ਤੇ ਪਰ ਪਰ ਜੇ ਇਹ ਸਮਝਦੀ ਹੈ ਕਿ ਬੀਜੇਪੀ ਕਿ ਇਸ ਤੋਂ ਬਾਅਦ ਤਾਂ ਸਤਾਈ ਚ ਅਸੀਂ ਆਏ ਪਏ ਆ, ਇਹ ਜਿਹੜਾ ਬੀਜੇਪੀ ਨੂੰ ਇਹ ਭੁਲੇਖਾ ਜਿਹੜਾ ਹੈ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹ ਉਹ ਪੰਜਾਬੀਆਂ ਦਾ ਦਾ ਸੁਭਾਅ ਹੀ ਨਹੀਂ ਜਾਣਦੇ ਤੇ ਨਾ ਹੀ ਬੀਜੇਪੀ ਦਾ ਇਹ ਸੁਭਾਅ ਹੈ ਕਿ ਬੀਜੇਪੀ ਆਪਣੀ ਜਿਹੜਾ ਏਜੰਡਾ ਛੱਡ ਸਕਦੀ ਹੈ। ਜਿਹੜਾ ਏਜੰਡਾ ਉਹਦਾ ਪੂਰੇ ਦੇਸ਼ ਦੇ ਵਿੱਚ ਹੈ, ਜਿਹੜਾ ਏਜੰਡਾ ਉਹਦਾ ਯੂਪੀ ਦੇ ਵਿੱਚ ਹੈ, ਜਿਹੜਾ ਏਜੰਡਾ ਗੁਜਰਾਤ ਦੇ ਵਿੱਚ ਹੈ, ਤੇ ਉਹ ਇਕੱਲੇ ਪੰਜਾਬ ਲਈ ਤਾਂ ਬਦਲ ਨਹੀਂ ਸਕਦੀ ਕਿ ਦੂਜੀਆਂ ਘੱਟ ਗਿਣਤੀਆਂ ਨੂੰ ਕਿੱਥੇ ਫਿੱਟ ਕਰਕੇ ਰੱਖਣਾ ਹੈ ਜਾਂ ਹੋਰ ਕਿੱਦਾਂ ਰੱਖਣਾ।
ਹੂੰ
ਹੁਣ ਤਾਂ ਬੀਜੇਪੀ ਦਾ ਵਿਰੋਧ ਆਰਐਸਐਸ ਵੀ ਕਰਨ ਲੱਗ ਪਈ ਹੈ ਤੇ ਇਸ ਤਰ੍ਹਾਂ ਦਾ ਮਾਹੌਲ।
ਘੱਟ ਗਿਣਤੀਆਂ ਦੀ ਸਰ ਤੁਸੀਂ ਗੱਲ ਕੀਤੀ, ਪਰ ਦੋ ਹਜ਼ਾਰ ਉੱਨੀ ਤੋਂ ਬਾਅਦ, ਕਿਉਂਕਿ ਜਦੋਂ ਤੋਂ ਜ਼ਿਆਦਾ ਮੈਨੂੰ ਵੀ ਸਮਝ ਆਉਣ ਲੱਗੀ ਹੈ ਕਿ ਦੋ ਹਜ਼ਾਰ ਉੱਨੀ ਤੋਂ ਬਾਅਦ ਬੀਜੇਪੀ ਦੀਆਂ ਜਿੰਨੀਆਂ ਵੀ ਸਟੇਟਮੈਂਟਸ ਆਉਂਦੀਆਂ ਨੇ ਜਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਜਿੰਨੀਆਂ ਵੀ ਸਟੇਟਮੈਂਟਸ ਆਉਂਦੀਆਂ ਨੇ, ਖਾਸ ਤੌਰ ਤੇ ਉਹ ਇਹ ਗੱਲ ਕਹਿੰਦੇ ਨੇ ਕਿ ਸਿੱਖਾਂ ਦੇ ਲਈ ਕਰਤਾਰਪੁਰ ਲਾਂਘਾ ਖੋਲ੍ਹਿਆ ਗਿਆ, ਛੋਟੇ ਸਾਹਿਬਜ਼ਾਦਿਆਂ ਦੇ ਜਿਹੜਾ ਸ਼ਹੀਦੀ ਦਿਹਾੜਾ ਬਾਲ ਦਿਵਸ ਦੇ ਤੌਰ ਤੇ ਮਨਾਇਆ ਜਾਏਗਾ, ਸਿੱਖਾਂ ਪ੍ਰਤੀ ਪ੍ਰੇਮ, ਬਹੁਤ ਸਾਰੇ ਸਿੱਖ ਆਗੂਆਂ ਨੂੰ ਬੁਲਾ ਕੇ, ਸਿੱਖ ਜਿਹੜੇ ਵੱਡੇ ਸੰਤ ਨੇ ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਨਾਲ ਮੀਟਿੰਗਸ ਕਰਨਾ, ਬਾਰ-ਬਾਰ ਪੰਜਾਬ ਦੇ ਵਿੱਚ ਆ ਕੇ ਪੱਗ ਬੰਨ੍ਹਣਾ, ਪੰਜਾਬੀ ਦੇ ਵਿੱਚ ਭਾਸ਼ਣ ਦੇਣ ਦੀ ਕੋਸ਼ਿਸ਼ ਕਰਨਾ, ਕਿਤੇ ਨਾ ਕਿਤੇ ਇਹ ਇਹ ਚਰਚਾਵਾਂ ਰਹਿੰਦੀਆਂ ਨੇ ਵੀ ਸਿੱਖਾਂ ਦੇ ਰਾਹੀਂ ਸਿੱਖਾਂ ਦੇ ਮਨਾਂ ਦੇ ਵਿੱਚ ਜਗ੍ਹਾ ਬਣਾਉਣ ਦੀ ਕੋਸ਼ਿਸ਼ ਜਿਹੜੀ ਬੀਜੇਪੀ ਕਰ ਰਹੀ ਹੈ। ਜਿਵੇਂ ਹੁਣ ਰਵਨੀਤ ਬਿੱਟੂ ਇੱਕਦਮ ਬਦਲਦੇ ਨੇ, ਸੈਂਟਰ ਦੇ ਵਿੱਚ ਜਾ ਕੇ ਸਿੱਖਾਂ ਪ੍ਰਤੀ ਪ੍ਰੇਮ ਦੀ ਗੱਲ ਕਰਨ ਲੱਗ ਜਾਂਦੇ ਨੇ ਕਿ ਹੁਣ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਨੇ। ਮਤਲਬ ਇਹ ਚਰਚਾਵਾਂ ਚੱਲਦੀਆਂ ਨੇ ਕਿ ਸਿੱਖ ਚਿਹਰੇ ਦੇ ਰਾਹੀਂ ਸਿੱਖਾਂ ਦੇ ਦਿਲਾਂ ਦੇ ਵਿੱਚ ਬੀਜੇਪੀ ਜਿਹੜੀ ਆਪਣੀ ਜਗ੍ਹਾ ਪੰਜਾਬ ਦੇ ਵਿੱਚ ਬਣਾਉਣਾ ਚਾਹੁੰਦੀ ਹੈ।
ਦੇਖੋ, ਇਹ ਜਿਹੜਾ ਤੁਹਾਡਾ ਸਵਾਲ ਹੈ ਨਾ, ਇਹ ਪਹਿਲੀ ਗੱਲ ਤਾਂ ਇਹ ਸਾਰੀ ਇੱਕ ਬੜੀ ਵੱਡੀ ਗੁੰਝਲ ਹੈ।
ਹਾਂ
ਪ੍ਰਧਾਨ ਮੰਤਰੀ ਜੀ, ਬੀਜੇਪੀ ਦੇ ਹੋਰ ਲੀਡਰ ਸਿੱਖ ਗੁਰੂਆਂ ਪ੍ਰਤੀ ਸ਼ਰਧਾ ਰੱਖਦੇ ਆ, ਮੈਨੂੰ ਪਤਾ ਰੱਖਦੇ ਆ, ਤੇ ਇੱਥੋਂ ਤੱਕ ਕਿ ਜਿਹੜੇ ਫੜਨਵੀਸ ਜਿਹੜੇ ਮਹਾਰਾਸ਼ਟਰ ਦੇ ਸੀਐਮ ਰਹੇ ਨੇ ਤੇ ਦੇਵੇਂਦਰ ਫੜਨਵੀਸ, ਤੇ ਉਹਨਾਂ ਦੀ ਜਿਹੜੀ ਧਰਮ ਪਤਨੀ ਉਹ ਜਾ ਕੇ ਕੀਰਤਨ ਕਰਦੀ ਹੈ ਉੱਥੇ ਗੁਰਦੁਆਰੇ ਦੇ ਵਿੱਚ।
ਹੂੰ
ਮੈਂ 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 ਮੈਨੂੰ ਇਸ ਪੱਖੋਂ ਲਈ ਨਹੀਂ ਰਿਹਾ।
ਹੂੰ
ਮਾਈਨੋਰਿਟੀ ਦਾ ਇਸ਼ੂ ਹੋਰ ਹੈ, ਧਰਮ ਦਾ ਇਸ਼ੂ ਬਿਲਕੁਲ ਹੋਰ ਹੈ। ਠੀਕ ਆ, ਅਸੀਂ ਧਾਰਮਿਕ ਘੱਟ ਗਿਣਤੀ ਆਪਣੇ ਆਪ ਨੂੰ ਕਹਿੰਦੇ ਆ, ਇਹ ਅਲੱਗ ਗੱਲ ਹੈ। ਤੇ ਕਿਉਂਕਿ ਗੁਰੂ ਗ੍ਰੰਥ ਸਾਹਿਬ ਇੱਕ ਇਹੋ ਜਿਹਾ ਸਿਧਾਂਤ ਹੈ, ਇੱਕ ਇਹੋ ਜਿਹਾ ਡਾਕਟਰਾਈਨ ਹੈ, ਉਹ ਕਦੇ ਫਿਰਕੂ ਆਧਾਰ ਤੇ ਜਾਂ ਹੋਰ ਹੈ ਅਲੱਗ ਕਿਸੇ ਨੂੰ ਸੋਚਦਾ ਹੀ ਨਹੀਂ। ਤੇ ਸਰਬੱਤ ਦੇ ਭਲੇ ਦੀ ਗੱਲ ਜੇ ਆਪਾਂ ਸੌਖੇ ਸ਼ਬਦਾਂ 'ਚ ਕਹੀਏ, ਹਾਲਾਂਕਿ ਬਹੁਤ ਕੁਝ ਪਿਆ ਗੁਰਬਾਣੀ, ਬਹੁਤ ਬੜਾ ਵੱਡਾ ਸਮੁੰਦਰ ਹੈ, ਤੇ ਉਹ ਜਿਹੜਾ ਇਹਦਾ ਕਰਕਸ ਹੈ ਜੇ ਆਪਾਂ ਉਦਾਂ ਲਈਏ ਤਾਂ ਸਰਬੱਤ ਦੇ ਭਲੇ ਦੀ ਜਿਹੜੀ ਗੱਲ ਹੈ ਤੇ ਉਹ ਹੁਣ ਆਉਂਦੀ ਹੈ। ਤੇ ਉਹਦੇ 'ਚ ਜੇ ਉਹ ਐਪਰੀਸ਼ੀਏਟ ਕਰਦੇ ਆ ਜਾਂ ਚੰਗਾ ਸਮਝਦੇ ਆ, ਉਹਨਾਂ ਨੇ ਕਰਤਾਰਪੁਰ ਲਾਂਘਾ ਤਾਂ ਖੈਰ ਸਬੱਬ ਨਾਲ ਇਹ ਗੱਲ ਬਣ ਗਈ ਨਾ ਕਿ ਉਹ ਪ੍ਰਧਾਨ ਮੰਤਰੀ ਸੀਗੇ ਉਧਰੋਂ ਤੇ ਉਧਰੋਂ ਸਰਕਾਰ ਉੱਥੇ ਬਦਲੀ ਪਾਕਿਸਤਾਨ 'ਚ। ਇਹ ਤਾਂ ਬੜੇ ਚਿਰ ਦਾ ਜਿਹੜਾ ਇਹਦਾ ਬਲੂਪ੍ਰਿੰਟ ਬਣ ਰਹੇ ਸੀ ਕਿ ਕਿੱਦਾਂ ਹੋਣਾ ਚਾਹੀਦਾ, ਇਹਦੇ ਲਈ ਮੋਡੈਲਿਟੀਜ਼ ਕੀ ਹੋਣੀਆਂ ਚਾਹੀਦੀਆਂ। ਉਹਨਾਂ ਨੇ ਲਾਂਘਾ ਖੋਲਤਾ, ਪਰ ਮੋਡੈਲਿਟੀਜ਼ ਤਾਂ ਕੋਈ ਬਣਾਈਆਂ ਹੀ ਨਹੀਂ। ਤੁਸੀਂ ਕਹਿੰਦੇ ਪਾਸਪੋਰਟ ਲੈ ਕੇ ਆਓ, ਪਾਸਪੋਰਟ ਲੈ ਕੇ ਤਾਂ ਤੁਸੀਂ ਪਾਕਿਸਤਾਨ ਦਾ ਵੀਜ਼ਾ ਲੈ ਕੇ ਵੈਸੇ ਵੀ ਜਾ ਸਕਦੇ ਹੋ।
ਆਪਾਂ ਤਾਂ ਮੰਨਦੇ ਤਾਂ ਤਾਂ ਨਾ ਜੇ ਕੋਰੀਡੋਰ ਦਾ ਅਰਥ ਕੀ ਹੁੰਦਾ?
ਬਿਲਕੁਲ।
ਜੇ ਲੋਕ ਜਾ ਕੇ, ਆਮ ਬੰਦਾ ਜਾ ਕੇ ਆਪਦਾ ਸ਼ਨਾਖਤੀ ਕਾਰਡ, ਹੋਰ ਬਾਕੀ ਸਾਰੇ ਥਾਂ ਤੇ ਆਧਾਰ ਕਾਰਡ ਚੱਲਦਾ, ਉੱਥੇ ਕਿਉਂ ਨਹੀਂ ਚੱਲਦਾ? ਫਿਰ ਤਾਂ ਆਪਾਂ ਆਸਾਨ ਮੰਨਦੇ ਵੀ ਹਾਂ ਦੇਖੋ ਜੀ, ਆਹ ਇੱਕ ਕੋਰੀਡੋਰ ਬਣਾਇਆ। ਪਾਕਿਸਤਾਨ ਵਾਲੇ ਕਹਿੰਦੇ ਸਾਨੂੰ ਕੋਈ ਇਤਰਾਜ਼ ਹੀ ਨਹੀਂ, ਅਸੀਂ ਪਾਸਪੋਰਟ ਤਾਂ ਮੰਗੇ ਹੀ ਨਹੀਂ, ਇਹ ਤੁਹਾਡੀ ਸਰਕਾਰ ਮੰਗਦੀ ਹੈ। ਇੱਕ ਗੱਲ। ਦੂਜੀ ਗੱਲ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਵਾਲੇ ਦਿਨ ਨੂੰ ਬਾਲਵੀਰ ਦੇ ਦਿਵਸ ਜਿਹੜਾ ਹੈਗਾ, ਜਿਹੜਾ ਸੀਗਾ ਉਹ ਜਿਹੜਾ ਸੀ ਉਹ ਐਲਾਨ ਕਰ ਦੇਣਾ ਜਾਂ ਹੋਰ ਹੈ। ਮੈਂ ਕਹਿੰਦਾ ਚਲੋ ਠੀਕ ਹੈ, ਉਹਨਾਂ ਨੇ ਉਸ ਦਿਨ ਛੁੱਟੀ ਦਾ ਐਲਾਨ ਕੀਤਾ ਜਾਂ ਉਹ ਇੱਕ ਸ਼ਰਧਾ ਰੱਖਦੇ ਆ, ਤੇ ਪਰ ਉਹ ਇੱਕ ਆਪਣੇ ਮੁਹਾਵਰੇ 'ਚ ਕਿਉਂ ਗੱਲ ਕਰਦੇ ਆ? ਉਹ ਸਾਡੇ ਜੇ ਜੇ ਹੁਣ ਕੱਲ ਨੂੰ ਕਹਿਣ ਦੇਖੋ ਜੀ ਅਸੀਂ ਤਾਂ ਜੀ ਮੁਸਲਮਾਨਾਂ ਨੂੰ ਵੀ ਆਪਣੇ ਗਲ ਲਾਉਂਦੇ ਆ ਤੇ ਈਦ ਦਾ ਨਾਂ ਕੁਛ ਆਪਣੇ ਮੁਤਾਬਕ ਰੱਖ ਦੇਣ ਉਹ। ਹਾਂਜੀ, ਇਹ ਥੋੜੀ ਹੁੰਦਾ। ਜਦੋਂ ਅਸੀਂ ਹਰ ਸਾਲ ਕਹਿੰਦੇ ਆ ਕਿ ਇਹ ਸ਼ਹਾਦਤ ਹੈ, ਇਹ ਲਸਾਨੀ ਸ਼ਹਾਦਤ ਹੈ, ਤੇ ਉਹਨਾਂ ਨੂੰ ਇਸ ਇਹ ਨਾਂ ਰੱਖਣ 'ਚ ਕੀ ਇਤਰਾਜ਼ ਸੀਗਾ? ਤੇ ਉਹ ਇਹ ਵੀ ਇਹ ਜਿਹੜਾ ਆਰਐਸਐਸ ਦਾ ਏਜੰਡਾ ਹੈ ਉਹ ਵੀ ਉਹੀ ਪੇਸ਼ ਕਰਨਾ ਚਾਹੁੰਦੇ ਆ ਕਿ ਜਿਹੜੇ ਸਿੱਖ ਨੇ ਅਸਲ 'ਚ ਹਿੰਦੂ ਹੀ ਨੇ। ਇਸ ਕਰਕੇ ਪ੍ਰੋਬਲਮ ਇੱਥੇ ਥੋੜੀ ਜਿਹੀ ਬੀਜੇਪੀ ਨੂੰ ਘੱਟ ਹੈ ਜਿਹੜੀ ਜਿੰਨੀ ਉਹਨਾਂ ਨੂੰ ਮੁਸਲਮਾਨਾਂ ਨਾਲ ਪ੍ਰੋਬਲਮ ਹੈ। ਤੇ ਸਿੱਖ ਸਿਧਾਂਤ ਇਹ ਕਹਿੰਦਾ ਵੀ ਸਰਬੱਤ ਦਾ ਭਲਾ, ਸਿੱਖ ਸਿਧਾਂਤ ਕਹਿੰਦਾ ਵੀ ਹਿੰਦੂ ਵੀ, ਸਿੱਖ ਵੀ, ਈਸਾਈ ਵੀ, ਬੋਧੀ ਵੀ, ਜੈਨੀ ਵੀ, ਸਾਰੇ ਸਾਰਿਆਂ ਦਾ ਹੀ ਭਲਾ ਹੋਣਾ ਚਾਹੀਦਾ, ਸਾਰੇ ਬਰਾਬਰ ਨੇ ਇੱਕ ਇਨਸਾਨ ਦੇ ਤੌਰ ਤੇ, ਜਿਹੜੀ ਮਨੁੱਖਤਾ ਦੇ ਤੌਰ ਤੇ। ਇੱਥੇ ਜਿਹੜਾ ਫਰਕ ਹੈ ਫਿਰ ਬੀਜੇਪੀ ਦਾ, ਤੇ ਇਹੀ ਇਸੇ ਕਰਕੇ ਉਹ ਪੰਜਾਬੀਆਂ ਦੇ ਸੁਭਾਅ ਨੂੰ ਨਹੀਂ ਸਮਝਦੇ। ਸਿਰਫ ਦਸਤਾਰ ਬੰਨਣ ਨਾਲ, ਦਸਤਾਰ ਤਾਂ ਪਹਿਲਾਂ ਇੰਦਰਾ ਗਾਂਧੀ ਜਦੋਂ ਆਉਂਦੇ ਸੀ ਉਹ ਵੀ ਬੰਨ੍ਹਦੇ ਰਹੇ ਆ ਪੰਜਾਬ 'ਚ, ਪੁਰਾਣੀ ਗੱਲ ਹੈ। ਤੇ ਪਰ ਇਹ ਵੀ ਉਦੋਂ ਬਾਅਦ ਇਹ ਸਾਰਾ ਕੁਝ ਜਿਹੜਾ ਹੈ ਇਹ ਕੀ ਕੀਤਾ। ਜੇ ਜੇ ਇਹ ਗੱਲ ਇਦਾਂ ਤਾਂ ਬੀਜੇਪੀ ਨੂੰ ਕੀ ਲਾਲਚ ਹੁੰਦਾ ਵੀ ਉਹ ਬੀਜੇਪੀ ਆਪਣੀ ਜਗ੍ਹਾ ਰਹੇ ਤੇ ਬੀਜੇਪੀ ਦੀ ਐਡਾ ਵੱਡਾ ਇੱਥੇ ਕੇਡਰ ਪਿਆ ਸੀ, ਲੀਡਰ ਪਏ ਸੀ, ਉਹਨਾਂ ਨੂੰ ਇਗਨੋਰ ਕਿਉਂ ਕੀਤਾ? ਜ਼ਰੂਰ ਥੋੜੀ ਸੀ ਵੀ ਉਹ ਸਰਦਾਰਾਂ ਨੂੰ ਜਾਂ ਪੱਗ ਵਾਲੇ ਬੰਦਿਆਂ ਨੂੰ, ਜੇ ਉਹ ਕੋਈ ਫਰਕ ਹੀ ਨਹੀਂ ਸਮਝਦੀ ਤੇ ਉਹ ਲੀਡਰ ਕਿਹੜਾ ਫਰਕ ਸਮਝਦੇ ਆ? ਜਿਹੜੇ ਪੰਜਾਬ ਦੇ ਵਿੱਚ ਐਗਜ਼ਿਸਟ ਕਰਦੇ ਆ ਬੀਜੇਪੀ ਦੇ ਲੀਡਰ, ਕਦੇ ਉਹ ਸਿੱਖਾਂ ਨਾਲ ਵਿਤਕਰਾ ਨਹੀਂ ਕਰਦਾ, ਸਾਰਿਆਂ ਦੇ ਸੰਬੰਧ ਨੇ, ਪਰਿਵਾਰਕ ਸੰਬੰਧ ਨੇ ਬਹੁਤਿਆਂ ਦੇ। ਸੋ ਇਹ ਜਿਹੜੀ ਮੈਨੂੰ ਇਹ ਲੱਗਦਾ ਕਿ ਜਿਹੜਾ ਇੱਕ ਪੋਲੀਟੀਕਲੀ ਤੇ ਇੱਕ ਸੋਸ਼ਲੀ ਜਿਹੜਾ ਜਿੱਦਾਂ ਦਾ ਹੈ, ਉਹ ਇੱਕ ਨਵੇਂ ਤਰੀਕੇ ਦੇ ਨਾਲ ਇਹਦੀ ਇੱਕ ਇੰਜੀਨੀਅਰਿੰਗ ਨੂੰ ਲੈ ਕੇ ਇਹ ਕਰਨ ਦੀ ਕੋਸ਼ਿਸ਼ ਨੇ। ਪਰ ਉਹ ਜਿਹੜੀ ਹੈ ਕਿ ਇੱਥੇ ਅਸੀਂ ਸੱਤਾ 'ਚ ਆ ਜਾਂਗੇ, ਅਸੀਂ ਕੋਲੀਸ਼ਨ ਦੀ ਸਰਕਾਰ ਤਾਂ ਉਹਨਾਂ ਦੀ ਪਹਿਲਾਂ ਅਕਾਲੀ ਦਲ ਨਾਲ ਰਹੀ ਹੈ, ਇਹ ਤੋਂ ਬਾਅਦ ਸੂਟ ਉਹਨਾਂ ਨੂੰ ਕਿਹੜੀ ਪਾਰਟੀ ਕਰ ਸਕਦੀ ਹੈ ਬਾਦਲ ਦਲ ਨਾਲੋਂ? ਤੇ ਇਸ ਕਰਕੇ ਉਹ ਇਸ ਗੱਲ ਨੂੰ ਉਹਨਾਂ ਨੂੰ ਮੇਰਾ ਖਿਆਲ ਹੈ ਭੁੱਲ ਜਾਣਾ ਚਾਹੀਦਾ।
ਹੂੰ ਰਵਨੀਤ ਬਿੱਟੂ ਦੀ ਹਾਲ ਹੀ ਦੇ ਵਿੱਚ ਇੱਕ ਸਟੇਟਮੈਂਟ ਸੁਣੀ ਸੀਗੀ, ਉਹਦੇ ਤੇ ਵੀ ਗੱਲ ਕਰ ਹੀ ਲੈਂਦੇ ਆ ਕਿ ਉਹ ਕਹਿੰਦੇ ਕਿ ਮੈਂ ਹੁਣ ਮਿਨਿਸਟਰ ਬਣ ਗਿਆ, ਸੋ ਜੋ ਰੇਲ ਡਿਪਾਰਟਮੈਂਟ ਉਹਨਾਂ ਨੂੰ ਦਿੱਤਾ ਗਿਆ ਹੈ ਰਾਜ ਰੇਲ ਮੰਤਰੀ ਦਾ ਦਰਜਾ, ਤੇ ਹੁਣ ਰੇਲ ਦਾ ਜਿੰਨਾ ਵੀ ਕੰਮ ਪੰਜਾਬ ਦੇ ਵਿੱਚ ਹੋਣਾ ਚਾਹੀਦਾ ਉਹਦੀ ਸ਼ੁਰੂਆਤ ਸਭ ਤੋਂ ਪਹਿਲਾਂ ਹਰਿਮੰਦਰ ਸਾਹਿਬ ਮੱਥਾ ਟੇਕ ਕੇ ਹੋਣੀ ਚਾਹੀਦੀ ਹੈ। ਮਤਲਬ ਇੱਕ ਬੰਦਾ ਇੰਨਾ ਧਾਰਮਿਕ ਹੋ ਜੇ ਮੰਤਰੀ ਬਣਦੇ ਆਈ।
ਦੇਖੋ, ਉਹ ਉਹਨਾਂ ਦੀ ਸ਼ਰਧਾ ਹੋ ਸਕਦੀ ਹੈ। ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹ ਸਾਫ਼ ਦੱਸ ਦਿਆਂ ਕਿ ਜਿਹੜਾ ਜਿਹੜੇ ਉੱਥੇ ਰੇਲ ਮੰਤਰੀ ਨੇ, ਜਿਹੜੇ ਕੈਬਨਿਟ ਰੈਂਕ ਦੇ ਮੰਤਰੀ ਨੇ, ਇਹ ਡਿਸੀਜਨ ਉਹਨਾਂ ਨੇ ਲੈਣੇ ਹੁੰਦੇ ਆ।
ਹੂੰ ਹੂੰ
ਤੇ ਜਿਹੜਾ ਰਾਜ ਮੰਤਰੀ ਹੈ, ਖਾਸ ਕਰਕੇ ਅਜੇ ਸਟੇਟਾਂ ਦੇ ਵਿੱਚ ਤਾਂ ਰਾਜ ਜਿਹੜਾ ਮਿਨਿਸਟਰ ਆਫ ਸਟੇਟ ਦਾ ਕੋਈ ਹੁੰਦਾ ਹੈ, ਤੇ ਉੱਥੇ ਜਿਹੜਾ ਮਿਨਿਸਟਰ ਆਫ ਸਟੇਟ ਹੈ ਉਹਨੂੰ ਕੋਈ ਕੋਈ ਬਹੁਤੀ ਤਰਜੀਹ ਜਿਹੜੀ ਉਦਾਂ ਨਹੀਂ ਦਿੱਤੀ ਜਾਂਦੀ, ਜਦੋਂ ਦੋਨੇ ਪਾਸੇ ਉਹਨਾਂ ਦੇ ਫੂਡ ਪ੍ਰੋਸੈਸਿੰਗ ਵੀ ਉੱਪਰ ਕੈਬਨਿਟ ਦਾ ਮੰਤਰੀ ਬੈਠਾ ਹੈ ਤੇ ਰੇਲਵੇ ਦੇ ਵਿੱਚ ਵੀ ਉੱਪਰ ਕੈਬਨਿਟ ਦਾ ਮੰਤਰੀ ਬੈਠਾ ਹੈ।
ਹੂੰ ਹਾਂ। ਹੂੰ ਹੂੰ
ਜੇ ਆਪਣੀ ਸ਼ਰਧਾ ਬਸ ਉਹ ਗੱਲ ਕਰਦੇ ਆ ਵੀ ਉਹ ਦਰਬਾਰ ਸਾਹਿਬ ਮੱਥਾ ਟੇਕ ਕੇ ਗੱਲ ਸ਼ੁਰੂ ਕਰਨੀ ਚਾਹੀਦੀ ਹੈ, ਤੇ ਉਹ ਕੋਈ ਇਹ ਨਹੀਂਗਾ ਕਿ ਦੇਖੋ ਸਾਡੇ ਹੁਕਮਨਾਮਾ ਲੈਣ ਦੀ ਪਰੰਪਰਾ ਹੈ, ਹਾਂਜੀ, ਤੇ ਉਹ ਤੁਸੀਂ ਹੁਕਮਨਾਮਾ ਕਿਤੇ ਵੀ ਲੈ ਸਕਦੇ ਹੋ, ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਲੈ ਸਕਦੇ ਹੋ।
ਹੂੰ ਬਿਲਕੁਲ, ਹੂੰ
ਦਰਬਾਰ ਸਾਹਿਬ ਇਸ ਕਰਕੇ ਮੁਕੱਦਸ ਹੈ ਕਿ ਚੌਥੀ ਪਾਤਸ਼ਾਹੀ ਨੇ ਇਹ ਜਗ੍ਹਾ ਚੁਣੀ, ਠੀਕ ਹੈ ਨਾ ਜੀ, ਸਿੱਖੀ ਦੇ ਪ੍ਰਚਾਰ ਵਾਸਤੇ। ਪੰਜਵੀਂ ਪਾਤਸ਼ਾਹੀ ਨੇ ਜਿਹੜਾ ਸੀ ਦਰਬਾਰ ਸਾਹਿਬ ਦੀ ਸਥਾਪਨਾ ਕੀਤੀ, ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸੰਪਾਦਨ ਕੀਤਾ, ਇਸ ਕਰਕੇ ਕੋਈ ਉਹਦੀ ਇੰਪੋਰਟੈਂਸ ਹੈ। ਤੇ ਅਦਰਵਾਈਜ਼ ਤਾਂ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਸਭ ਤੋਂ ਵੱਡੀ ਜਿਹੜੀ ਚੀਜ਼ ਹੈ, ਤੁਸੀਂ ਹੁਕਮਨਾਮਾ ਤਾਂ ਗੁਰੂ ਗ੍ਰੰਥ ਸਾਹਿਬ ਤੋਂ ਲੈਣਾ ਨਾ, ਕਿਤੇ ਜਗ੍ਹਾ ਨੂੰ ਮੱਥਾ ਟੇਕਣ ਜਾਂ ਨਾਲ ਨਾਲ ਹਾਂ ਦਰਸ਼ਨਾਂ ਲਈ ਤੁਸੀਂ ਜਾਓ, ਤੁਹਾਡੀ ਸ਼ਰਧਾ ਉੱਥੇ ਸੇਵਾ ਕਰੋ, ਸਾਰਾ ਕੁਝ ਹੈ, ਲੰਗਰ ਛਕੋ, ਲੰਗਰ ਦੀ ਸੇਵਾ ਕਰੋ, ਉਹ ਇੱਕ ਬਿਲਕੁਲ ਅਲੱਗ ਚੀਜ਼ ਹੈ। ਤੇ ਸਿਰਫ ਇਹ ਕਿ ਆਪਣੇ ਨੰਬਰ ਬਣਾਉਣ ਵਾਸਤੇ ਤੁਸੀਂ ਇਹ ਕਹਿ ਦਈਏ ਤੇ ਕਿ ਉੱਥੇ ਮਤਲਬ ਕਿ ਕਈ ਗੱਲਾਂ ਪ੍ਰੈਕਟੀਕਲ ਹੁੰਦੀਆਂ ਹੀ ਨਹੀਂ। ਜੇ ਅੰਮ੍ਰਿਤਸਰ ਤੋਂ ਕੁਝ ਜਾਣਾ ਠੀਕ ਹੈ, ਜਿਹੜੀ ਇਹ ਡਿਵੀਜ਼ਨ ਹੈ ਅੰਮ੍ਰਿਤਸਰ ਵਾਲੀ ਰੇਲਵੇ ਦੀ, ਉੱਥੋਂ ਪੋਸੀਬਲ ਹੋ ਸਕਦਾ, ਠੀਕ ਹੈ, ਉੱਥੋਂ ਜਾ ਕੇ ਉਹ ਮੱਥਾ ਟੇਕ ਕੇ ਵੀ ਆ ਸਕਦੇ ਆ, ਉੱਥੋਂ ਆਸ਼ੀਰਵਾਦ ਪ੍ਰਸ਼ਾਦ ਲੈ ਕੇ ਵੀ ਆ ਸਕਦੇ ਆ। ਤੇ ਹੁਣ ਜੇ ਰੇਲਵੇ ਦਾ ਕੰਮ ਕੋਈ ਫਿਰੋਜ਼ਪੁਰ ਜਾ ਕੇ ਕਰਨਾ ਹੈ, ਕੋਈ ਬਠਿੰਡੇ ਜਾ ਕੇ ਕਰਨਾ ਹੈ, ਇਹ ਵੀ ਚਲੋ ਜੇ ਤੁਹਾਡੀ ਸ਼ਰਧਾ ਸਿੱਖੀ ਦੇ ਵਿੱਚ, ਤੁਸੀਂ ਉੱਥੋਂ ਜਿਹੜੇ ਗੁਰਦੁਆਰਾ ਸਾਹਿਬ ਉੱਥੋਂ ਹੁਕਮਨਾਮਾ ਲੈ ਲਓ। ਇਹ ਇਹ ਤਾਂ ਹੁਣ ਵਿਚਾਰੇ ਨੂੰ ਉਹਨੂੰ ਸਿੱਖ ਧਰਮ ਦਾ ਵੈਸੇ ਪਤਾ ਹੀ ਨਹੀਂ, ਸਿੱਧੀ ਗੱਲ ਇਹ ਹੈਗੀ। ਤੇ ਉਹ ਹੁਣ ਉਹਨੂੰ ਇਹ ਲੱਗਦਾ ਮੈਂ ਕਿਵੇਂ ਨਾ ਕਿਵੇਂ ਵੱਧ ਤੋਂ ਵੱਧ ਸਿੱਖੀ ਨੂੰ ਉਹ ਕਰਕੇ ਵੱਧ ਤੋਂ ਵੱਧ ਮੈਂ ਹਰਮਨ ਪਿਆਰਾ ਕਿਵੇਂ ਹੋਵਾਂ ਜਾਂ ਹੋਰ, ਉਹ ਉਦਾਂ ਦੀ ਗੱਲ ਆ, ਹੋਰ ਕੁਝ ਨਹੀਂ।
ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ।
ਹਾਂਜੀ, ਧੰਨਵਾਦ।
ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼ ਕਿ ਕਿਵੇਂ ਕੈਬਨਿਟ ਦੇ ਵਿੱਚ ਮੰਤਰੀ ਬਣਦਿਆਂ ਹੀ ਰਵਨੀਤ ਬਿੱਟੂ ਦੇ ਸੁਰ ਬਦਲੇ ਨੇ ਤੇ ਆਪਣੇ ਪਹਿਲੇ ਬਿਆਨਾਂ ਤੋਂ ਯੂ ਟਰਨ ਲੈ ਕੇ ਬਿਲਕੁਲ ਅਲੱਗ ਤੋਂ ਬਿਆਨ ਦੇ ਰਹੇ ਨੇ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਅਗਲੇ ਐਪੀਸੋਡ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਤੁਸੀਂ ਵੇਖਦੇ ਰਹੋ Satluj TV.